ਦਿੰਨੇ ਆ ਵੀ ਤੁਸੀਂ ਇੱਥੇ ਘਰ ਬਣਾ ਲਓ, ਦੇ ਦਿੰਨੇ ਆ। ਮੈਂ ਦਵਾ ਦੂੰਗਾ।
ਨਹੀਂ, ਸਾਨੂੰ ਸਾਡੇ ਬਾਲੇ ਵੀ ਡਿੱਗੇ ਤੇ।
ਇਹ ਆਪਣੀ ਪੰਚਾਇਤੀ ਹੈ ਨਾ ਸਾਰੀ, ਦਵਾ ਦੇ ਮੈਂ ਤੁਹਾਨੂੰ। ਤੁਸੀਂ ਇਸ ਤਰ੍ਹਾਂ ਕਰੋ, ਬਹੁਤੀ ਗੱਲ
ਇਤਿਹਾਸਕ ਫੈਸਲਾ ਲਿਆ ਗਿਆ ਹੈ। ਕੈਪਟਨ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਐਲਾਨ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਦੇ ਘਰ ਹੜ੍ਹ ਵਿੱਚ ਤਬਾਹ ਹੋਏ ਹਨ, ਉਹਨਾਂ ਨੂੰ ਹੁਣ ਸਰਕਾਰ ਵੱਲੋਂ 5-5 ਮਰਲੇ ਦੀ ਜ਼ਮੀਨ ਘਰ ਬਣਾਉਣ ਲਈ ਮੁਫਤ ਦਿੱਤੀ ਜਾਏਗੀ। ਉਧਰ ਮੰਤਰੀ ਨੇ ਕਿਹਾ ਕਿ ਇਹ ਕਦਮ ਪੀੜਤ ਪਰਿਵਾਰਾਂ ਦੀ ਜ਼ਿੰਦਗੀ ਮੁੜ ਪਟੜੀ ਤੇ ਲਿਆਉਣ ਵਿੱਚ ਮਦਦ ਕਰੇਗਾ ਤੇ ਉਹਨਾਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ ਹੈ। ਉਹਨਾਂ ਨੇ ਕਿਹਾ ਕਿ ਕੋਈ ਵੀ ਪਰਿਵਾਰ ਬਿਨਾਂ ਛੱਤ ਦੇ ਨਹੀਂ ਰਹੇਗਾ। ਹੜ੍ਹ ਕਾਰਨ ਬੇਘਰ ਹੋਏ ਪਰਿਵਾਰਾਂ ਵਿੱਚ ਇਸ ਐਲਾਨ ਨੂੰ ਲੈ ਕੇ ਖੁਸ਼ੀ ਦੀ ਲਹਿਰ ਦੌੜ ਗਈ। ਲੋਕਾਂ ਨੇ ਇਸ ਫੈਸਲੇ ਨੂੰ ਸਰਕਾਰ ਵੱਲੋਂ ਵੱਡੀ ਰਹਿਮਤ ਅਤੇ ਵੱਡੀ ਰਾਹਤ ਕਰਾਰ ਦਿੰਦਿਆਂ ਧੰਨਵਾਦ ਕੀਤਾ ਹੈ। ਉਧਰ ਪੀੜਤ ਪਰਿਵਾਰਾਂ ਦਾ ਕਹਿਣਾ ਕਿ ਇਹ ਐਲਾਨ ਉਹਨਾਂ ਦੀ ਜ਼ਿੰਦਗੀ ਵਿੱਚ ਨਵੀਂ ਉਮੀਦ, ਨਵਾਂ ਸਹਾਰਾ ਤੇ ਨਵੀਂ ਰੋਸ਼ਨੀ ਲੈ ਕੇ ਆਏਗਾ। ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੀ ਗੱਲਬਾਤ ਕੀਤੀ ਲੋਕਾਂ ਨਾਲ, ਤੁਸੀਂ ਵੀ ਸੁਣੋ।
ਦਿੰਨੇ ਆ ਵੀ ਤੁਸੀਂ ਇੱਥੇ ਘਰ ਬਣਾ ਲਓ, ਦੇ ਦਿੰਨੇ ਆ। ਮੈਂ ਦਵਾ ਦੂੰਗਾ।
ਨਹੀਂ, ਸਾਨੂੰ ਸਾਡੇ ਬਾਲੇ ਵੀ ਡਿੱਗੇ ਤੇ।
ਇਹ ਆਪਣੀ ਪੰਚਾਇਤੀ ਹੈ ਨਾ ਸਾਰੀ, ਦਵਾ ਦੇ ਮੈਂ ਤੁਹਾਨੂੰ। ਤੁਸੀਂ ਇਸ ਤਰ੍ਹਾਂ ਕਰੋ, ਬਹੁਤੀ ਗੱਲ ਹੈ ਨਾ, ਮੈਂ ਕੋਲੇ ਕਰ ਤੁਹਾਨੂੰ 5-5 ਮਰਲੇ ਹੋਣੀ ਆ, ਪਰਸੋਂ ਬੁਲਾ ਦਿੰਦਾ।
ਨਹੀਂ, ਜ਼ਿਆਦਾ ਨਹੀਂ ਮੰਗਦੇ, 5 ਮਰਲੇ ਬਹੁਤ ਆ।
ਆ ਘਰ ਬਣ ਜਾਣਗੇ।
ਸਾਡੇ ਬਾਲੇ ਵੀ ਸਰ, ਸਾਡੇ ਬਾਲੇ ਵੀ ਡਿੱਗ ਗਿਆ, ਪਰ ਸਾਨੂੰ 5 ਮਰਲੇ 10 ਹੀ ਦੇ ਦਿਓ, ਇੰਨੀ ਬਹੁਤ।
ਨਹੀਂ, 10 ਨਹੀਂ, 5।
ਚੱਲ 5 ਦੇ ਦਿਓ।
ਆਹੋ, 5-5 ਮੇਰੇ ਘਰ ਬਣ ਜੂ ਸੁੱਕੇ ਥਾਂ। ਗੱਲ ਤੇ ਘਰ ਬਣਨਾ ਚਾਹੀਦਾ। ਆਹੋ,
ਜਦੋਂ ਪਾਣੀ ਉਹਦਾ ਪਾਸੇ ਹੋ ਜਾਏ।
ਨਹੀਂ, ਭਾਵੇਂ ਰਿਹਾਇਸ਼ ਇੱਧਰ ਹੀ ਰੱਖ ਲੋ ਵੀ ਚਲੋ, ਜੇ ਡੰਗਰ ਜ਼ਿਆਦੇ ਉੱਥੇ ਹਵੇਲੀ ਬਣਾ ਲੇ ਬੰਦਾ, ਘਰ ਪੱਕਾ ਹੀ ਇੱਥੇ ਬਣਾ ਲੇ। ਆਪਾਂ ਜੇ ਉੱਥੇ ਘਰ ਬਣਾਉਣੇ, ਉਹ ਫਿਰ ਜਦੋਂ ਪਾਣੀ ਉਹਦਾ ਘੱਟ ਢਹਿ ਜਾਂਦਾ, ਫਾਇਦਾ ਥੋੜਾ ਕੋਈ।
ਹਾਂਜੀ, ਹੋਰ ਸਾਨੂੰ ਸਭ ਕੁਝ ਮਿਲਦਾ ਸਰ, ਇੱਕ ਥਾਂ ਚਾਹੀਦੀ ਸਾਨੂੰ ਹੋਰ ਤਾਂ ਬਈ ਜਾਂ ਟਾਈਮ ਪਾਸ ਵਧੀਆ।
ਥਾਂ ਤੁਹਾਨੂੰ ਦੇ ਦਿੰਦੇ 5-5। ਮੈਂ ਹੁਣੇ ਕਹਿ ਦੇਣਾ। ਇਹ ਕਿੰਨੇ ਕਿੱਲੇ ਆ ਥਾਂ ਜਿਹੜਾ ਆ?
ਇਹ 16 ਕਿੱਲੇ ਥਾਂ।
16 ਕਿੱਲੇ ਆ।
ਮਤਲਬ ਸਾਰੀ ਇੱਧਰ ਵੀ ਹੈ ਤਾਂ ਇੱਧਰ ਵੀ ਆਹ ਇੱਧਰ ਵੀ
ਨਹੀਂ, ਆਪਾਂ ਇੱਧਰ ਦੇਣਾ ਨਾ, ਇੱਧਰ ਨਹੀਂ ਦੇਣਾ। ਮੈਂ ਇਹਦੀ ਗੱਲ ਕਰਦਾ।
5-6 ਕਿੱਲੇ ਥਾਂ ਹੈਗਾ
ਆ ਵਾਧੂ ਥਾਂ ਆ, 800 ਮਰਲਾ ਬਣ ਜਾਂਦਾ, ਵਾਧੂ ਥਾਂ। ਮੈਂ ਹੁਣੇ ਕਹਿ ਦੇਣਾ ਸਰਪੰਚ ਨੂੰ ਵੀ।
ਹਾਂਜੀ, ਅਸੀਂ ਅਕਾਲੀਆਂ ਨੂੰ ਵੀ ਅੱਗੇ ਕਿਹਾ ਸੀ, ਉਹਨਾਂ ਵੀ ਕੁਛ ਨਹੀਂ ਕੀਤਾ ਇੱਥੇ।
ਓਏ, ਉਹ ਤੇ ਮਕਾਲੀ ਨੇ, ਉਹਨਾਂ ਕੀ ਕਰਨਾ। ਹਾਂ,
ਅਸੀਂ ਤਾਂ ਤੁਹਾਡੇ ਤੇ ਆਸ ਰੱਖਦੇ ਹਾਂ।
ਨਹੀਂ, ਮੈਂ ਕਹਿ ਦੇਣਾ ਭੈਣ।
ਹਾਂਜੀ, ਜ਼ਰੂਰੀ ਕਰਿਓ ਇਹਨਾਂ। ਸਾਡੇ ਬੱਚੇ ਨਿੱਕੇ ਆ, ਸਾਡੇ ਤੋਂ ਹੁੰਦਾ ਨਹੀਂ ਕੁਛ।
ਆ ਮੈਂ ਭੈਣ ਨੇ ਆਵੇ ਕਰ ਦੇਣਾ। ਇੱਥੇ ਜਿਹੜੇ ਆਪਣੇ ਘਰ ਆ ਸਭਰਾਵਾਂ ਦੇ, ਉਹ ਕਿੰਨੇ ਘਰ ਆ ਵਿੱਚ ਭਾਊ ਦਰਿਆ ਦੇ?
ਪੰਜ ਬੈਕਾਂ।
5 ਬਈ ਘਰ ਆ, ਤੁਹਾਨੂੰ ਪੰਜਾਂ ਨੂੰ ਦੇ ਦਿੰਦਾ।
ਹਾਂਜੀ। ਬਾਪੂ ਦੀਆਂ ਲੱਤਾਂ ਕੱਟੀਆਂ ਨਾ, ਉਹ ਮੇਰੇ ਸਹੁਰਾ ਜੀ ਆ।
ਹਾਂ, ਅੱਛਾ।
ਅਸੀਂ ਹੁਣ ਚੁੱਕ ਕੇ ਇਹਨੂੰ ਵਿਚਾਰੇ ਨੂੰ ਕਦੀ ਕਿਤੇ ਕਰਦੇ, ਉਹ ਵੀ ਆਉਣ ਡਏ ਆ। ਤੁਸੀਂ ਬੈਠੇ ਜੋ ਗੱਲਾਂ ਕੀਤੀਆਂ, ਤੁਸੀਂ ਉਦਣ ਆਏ ਸੀ ਨਾ।
ਹਾਂ, ਮੈਂ ਬਾਪੂ ਕੋਲ ਬੈਠਾ ਰਿਹਾ। ਬਾਪੂ ਨਾਲ ਉਧਰ ਮੈਂ ਵਾਹਵਾ ਚਿਰ ਬੈਠਾ ਰਿਹਾ। ਇੱਥੇ ਬਾਪੂ ਦੀ ਕਿਹੜੀ ਬੈਗ ਇੱਥੇ ਲਾਗੇ ਹੀ?
ਆਹ ਤੇ ਡੁੱਬੀ ਆ ਇੱਧਰ ਦੇਖੋ।
ਆਹੋ, ਇੱਥੇ ਆ ਲਾਗੇ, ਇੱਥੇ ਦੱਸਦਾ ਪਿਆ ਬਾਪੂ।
ਬਹੁਤ ਪਾਣੀ ਹੋ ਗਿਆ।
ਆਪਣੇ ਸਭਰਾਵਾਂ ਦੇ ਜਿਹੜੇ ਆ ਇੱਥੇ ਪੰਜ ਘਰ ਆ ਕਿ ਉਹ ਹੋਰ ਵੀ ਹੈਗੇ ਆ?
ਅਸੀਂ ਬਦੇਰ ਆਪਣੇ ਪੰਜ ਘਰ।
ਉਹ ਵੀ ਦਰਿਆ 'ਚ ਹੀ ਨੇ। ਆਪਾਂ ਉਹਨਾਂ ਨੂੰ ਵੀ ਦੇ ਦਾਂਗੇ।
12 13 ਬੈਕਾਂ ਵਾ।
ਕੱਲੇ ਪੰਜਾਂ ਘਰਾਂ ਨੂੰ ਨਹੀਂ ਦੇਣੇ, ਜਿੰਨੇ ਸਭਰਾਵਾਂ ਦੇ ਇੱਧਰ ਬੈਠੇ ਆ ਨਾ, ਉਹਨਾਂ ਸਾਰਿਆਂ ਨੂੰ ਆਪਾਂ 5-5 ਮਰਲੇ ਇੱਧਰ ਦੇ ਦਿੰਦੇ ਆ ਸਾਰਿਆਂ ਨੂੰ।
ਉਹਦਾ ਸਰਪੰਚ ਜੀ ਵੀ ਬਹੁਤ ਵਧੀਆ ਬੰਦੇ ਆ।
ਇੱਕ ਕਾਰਜ, ਮੈਂ ਇੱਥੇ ਖਲੋਤਾ ਜਿੱਥੇ ਉਹ ਬਾਪੂ ਨਹੀਂ ਜਿਹਦੀਆਂ ਲੱਤਾਂ ਕੱਟੀਆਂ ਸੀ ਟਰੱਕ ਥੱਲੇ ਆ ਕੇ, ਉਹਦੇ ਬਾਪੂ ਕੋਲ ਆ ਵੇਖੀ, ਬਾਪੂ ਕੋਲ ਮੈਂ ਖਲੋਤਾ ਇੱਥੇ, ਤੇ ਇਹਨਾਂ ਦੀਆਂ ਬਾਈਕਾਂ 5-6 ਤੇ ਇੱਧਰ ਆ, ਤੇ ਗਾਂਹ ਬਾਕੀ 7-8 ਬਾਈਕਾਂ ਪਿੱਛੇ ਆ ਸਭਰਾਵਾਂ ਦੀਆਂ ਜਿਹੜੀਆਂ ਦਰਿਆ 'ਚ ਆ। ਤੇ ਸਾਹਮਣੇ ਆਪਣੀ 5-6 ਕਿੱਲੇ ਪੰਚਾਇਤੀ ਪੈਲੀ ਆ, ਤੇ ਇੱਥੇ 5-5 ਮਰਲੇ ਇਹਨਾਂ ਨੂੰ ਥਾਂ ਬੁਲਾ ਦਈਏ ਇਹ ਥਾਂ 'ਚੋਂ ਇੱਕ ਸਾਈਡ ਤੋਂ
ਦੇ ਦੇਣੇ ਜੀ, ਤਾਂ ਹੈਗਾ ਆਪਣੇ ਕੋਲ 5 ਏਕੜ, ਦੇ ਦਈਏ, ਦੇ ਦੇਣੇ ਜੀ।
ਆ। ਇਸ ਤਰ੍ਹਾਂ ਕਰੀਏ, ਇਹਨੂੰ ਛੱਡ ਕੇ ਨਾ ਪੈਲੀ ਨੂੰ ਪਿੱਛੇ ਨੂੰ 20 ਕੁ ਫੁੱਟ ਰਸਤਾ, ਤੇ ਪਿੱਛੇ ਜਾ ਕੇ ਇਹਨਾਂ 12 ਘਰਿਆਂ ਨੂੰ 5-5 ਮਰਲੇ ਇੱਕ ਬੰਨੇ ਦੇ ਦਈਏ।
ਦੇ ਦਈਏ ਜੀ, ਥਾਂ ਵਾਧੂ ਆਪਣੇ ਨਾਲ ਦੇਣਾ ਚਾਹੀਦਾ ਜੀ।
ਹਾਂ, ਠੀਕ ਆ। ਮੈਂ ਇੱਥੇ ਹੀ ਆ, ਜੇ ਆਉਣਾ ਤੂੰ ਤੇ ਇੱਥੇ ਆ ਜਾ ਮੇਰੇ ਕੋਲ ਭਾਵੇਂ।
ਮੈਂ ਤਾਂ ਟਰੈਵਲ ਲੱਗਾ ਚੋਕਰ ਵੱਲੋਂ ਤੇ ਘਰੇ ਵਾਂਢੀ ਦਿੰਦੇ ਹੋ, ਮੈਂ ਚੋਕਰ ਟਰਾਲਾ ਲੈ ਆਵਾਂ ਤਾਂ ਆ ਗਿਆ ਮੈਂ ਤੁਹਾਡੇ ਕੋਲ।
ਫਿਰ ਇੱਥੇ ਇੱਧਰ ਹੀ ਆ ਜਾ, ਫਿਰ ਇੱਧਰਲੇ ਬੰਨੇ ਹੀ ਆ, ਜਿਹੜੇ ਬਾਪੂ ਮਿਲਿਆ ਸੀ ਆਪਾਂ ਨੂੰ, ਇੱਧਰ ਹੀ ਲੈ ਆ ਟਰਾਲਾ।
ਇੱਥੇ ਆਵੇ ਉਰਲੇ ਬੰਨੇ ਜਿੱਥੇ ਮਈਆਂ ਬੱਧੀਆਂ ਨਾ, ਉੱਥੇ ਇੱਥੇ ਆਪਾਂ ਇੱਥੇ ਹੀ ਇਕੱਠੇ ਕਰਕੇ ਵੰਡ ਦਿੰਦੇ ਜਿੱਥੇ ਮਈਆਂ ਬੱਧੀਆਂ ਉੱਥੇ।
ਚੱਲ ਆ ਜਾ ਫਿਰ, ਮੱਝਾਂ ਲਾਗੇ ਆ ਜਾ, ਆ ਜਾ, ਆ ਜਾ।
ਆ ਗਿਆ ਮੈਂ 2 ਮਿੰਟਾਂ 'ਚ ਆ ਗਿਆ।
ਆ ਜਾ। ਚਲੋ ਨਾਲੇ ਤੁਹਾਨੂੰ ਚੋਕਰ ਦੇ ਦਿੰਨੇ ਆ ਦਾ। ਤੇ ਇਹ ਆਪਾਂ ਨਾ ਇੱਥੋਂ 20 ਫੁੱਟ ਰਾਹ ਛੱਡ ਕੇ ਦਵਾਂਗੇ ਥੋੜਾ ਪਿੱਛੇ, ਵੀ ਉਹ ਇਹ ਆ ਵੀ ਕੱਲ ਨੂੰ ਫੇਰ ਕੋਈ ਘਰ ਬਣਾਉਣੇ ਹੋਣਗੇ, ਫਿਰ ਸਾਰੇ ਬਹਿ ਜਾਣਗੇ ਨਾ। ਜੇ ਆਪਾਂ ਅੱਗੋਂ ਦੇ ਤਾਂ ਮੱਥਾ ਥੋੜਾ ਵੀ ਉਹ ਪਿੱਛੇ ਆਪਾਂ ਦੇ ਦਿਆਂਗੇ, ਬਣਾਉਣਾ ਤੇ ਘਰ ਆ। ਇਹ ਤੁਹਾਡੇ ਨਾਲ ਮੇਰਾ ਵਾਅਦਾ, 5-5 ਮਰਲੇ ਸਾਰਿਆਂ ਨੂੰ ਦੇ ਦਾਂਗੇ। ਮੈਨੂੰ ਪਤਾ ਬੜੀ ਪਰੇਸ਼ਾਨੀ ਆ।
ਸਰ, ਇੱਕ ਨਾ ਮੇਰਾ ਘਰ ਵਾਲਾ ਵਾ, ਚਲੋ ਲੱਤਾਂ ਬਾਪੂ ਨੂੰ ਕੱਟੀਆਂ ਆਵੇ, ਇਹ ਪ੍ਰਾਈਵੇਟ ਕੰਮ ਕਰਦਾ ਬਿਜਲੀ ਦਾ।
ਕਿਹੜਾ?
ਤੇ ਆ ਖਲੋਤਾ।
ਇੱਕ ਇੱਥੇ।
ਤੇ ਦੇਖੋ ਹੁਣ ਫਸਲ ਮਰ ਗਈ।